ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਹੱਥ ਜੋੜ ਕੇ ਬੇਨਤੀ ਹੈ ਕਿ ਜੋ ਮੈਂ ਅੱਜ ਤੁਹਾਨੂੰ ਦੱਸਣ ਲੱਗੀ ਹਾਂ, ਇਸ ਚੀਜ਼ ਨੂੰ ਮਜ਼ਾਕ ਜਾਂ ਹਲਕੇ 'ਚ ਨਾ ਲਿਓ, ਕਿਉਂਕਿ ਇਹ ਇੱਕ ਅਜਿਹੀ ਚੀਜ਼ ਹੈ ਜਿਹੜੀ ਕਿ ਤੁਹਾਡੀ ਜਿਹੜੀ ਹਾਜ਼ਰੀ ਹੈ, ਜਿਹੜੀ ਤੁਹਾਡੀ ਅਰਜ਼ੀ ਹੈ, ਜਿਹੜੇ ਤੁਹਾਡੇ ਸਵਾਲ ਨੇ, ਜਿਹੜੇ ਤੁਹਾਡੀਆਂ ਮੰਗਾਂ ਨੇ, ਉਹ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਲਗਾਵੇਗੀ। ਤੁਸੀਂ ਦੇਖਿਆ ਹੈਗਾ ਵੀ ਹਰ ਇੱਕ ਧਰਮ ਦੇ ਵਿੱਚ ਇਹ ਚੀਜ਼ ਹੁੰਦੀ ਹੈ। ਪਹਿਲੇ ਸਮਿਆਂ ਦੇ ਵਿੱਚ ਜਦੋਂ ਕਿ ਜ਼ਿਆਦਾਤਰ ਅਨਪੜ੍ਹਤਾ ਹੁੰਦੀ ਸੀ, ਪੜ੍ਹਿਆ ਲਿਖਿਆ ਕੋਈ ਹੀ ਹੁੰਦਾ ਸੀਗਾ, ਪਰ ਉਸ ਟਾਈਮ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਦਿਲ ਪੱਕੇ ਸੀ ਤੇ ਗੁਰਦੁਆਰਾ ਸਾਹਿਬ ਕੱਚੇ ਸੀ, ਪਰ ਅੱਜ ਕੱਲ ਗੁਰਦੁਆਰਾ ਸਾਹਿਬ ਪੱਕੇ ਹੋ ਗਏ ਤੇ ਦਿਲ ਕੱਚੇ ਹੋ ਗਏ ਨੇ। ਕਹਿਣ ਤੋਂ ਭਾਵ ਹੈ ਕਿ ਜਿਹੜੀ ਆਪਣੀ ਸਰਧਾ ਹੈਗੀ ਉਹ ਟੁੱਟ ਚੁੱਕੀ ਹੈ। ਸਿਰਫ ਆਪਾਂ ਉੱਤੋਂ ਤੋਂ ਦਿਖਾਵਾ ਕਰਦੇ ਆ, ਪਰ ਅੰਦਰੋਂ ਕਿਸੇ ਨੂੰ ਕੋਈ ਸਰਧਾ ਨਹੀਂ ਹੈਗੀ। ਅੱਜ ਮੈਂ ਤੁਹਾਨੂੰ ਇੱਕ ਚੀਜ਼ ਅਜਿਹੀ ਦੱਸਣੀ ਹੈ ਜਿਹਦੇ ਨਾਲ ਤੁਸੀਂ ਵਾਹਿਗੁਰੂ ਜੀ ਅੱਗੇ ਆਪਣੀ ਅਰਜ਼ੀ ਲਵਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਇਸ ਤਰੀਕੇ ਨਾਲ ਇੱਕ ਕਾਪੀ ਲੈ ਲੈਣੀ ਹੈ। ਕਾਪੀ, ਕਈ ਭੈਣ ਭਰਾ ਮੈਨੂੰ ਪੁੱਛਣਗੇ ਵੀ ਪੇਜ ਨਾ ਲਈਏ ਜਾਂ ਕਾਪੀ ਲਈਏ। ਤੁਹਾਨੂੰ ਇੱਕ ਪੂਰੀ ਕਾਪੀ ਲੈਣੀ ਪਵੇਗੀ, ਕਿਉਂਕਿ ਆਪਾਂ ਨੂੰ ਜਿਹੜੀ ਜ਼ਰੂਰਤ ਹੈ ਪੂਰੀ ਕਾਪੀ ਦੀ ਹੈ, ਤੇ ਇੱਕ ਪੈਨ, ਇਹ ਦੋਨੇ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈਗਾ, ਸਵੇਰੇ ਉੱਠਣਾ, ਸਵੇਰੇ ਉੱਠ ਕੇ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਕੇ ਜੋ ਮੈਂ ਤੁਹਾਨੂੰ ਦੱਸੂੰਗੀ ਅੱਜ ਉਹ ਕਰਨਾ ਹੈ, ਕਿਉਂਕਿ ਦੇਖੋ ਆਪਣੇ ਮਨ ਦੇ ਵਿੱਚ ਹੁੰਦਾ ਵੀ ਮੈਨੂੰ ਕਿੱਥੇ ਜਾਵਾਂ ਜਿੱਥੇ ਕਿ ਮੇਰੇ ਦੁੱਖਾਂ ਦੀ ਨਿਵਰਤੀ ਹੋ ਜੇ। ਪਰ ਕਹਿੰਦੇ ਨੇ, ਕਹਿੰਦੇ ਵਾਹਿਗੁਰੂ ਜੀ ਤੋਂ ਵੱਡਾ ਕੋਈ ਨਹੀਂ ਹੈਗਾ, ਵਾਹਿਗੁਰੂ ਜੀ ਤੋਂ ਉੱਪਰ ਦੀ ਕੋਈ ਨਹੀਂ ਹੈਗਾ। ਤੁਹਾਡੇ ਹਰ ਇੱਕ ਸਵਾਲ ਦਾ ਜਵਾਬ, ਤੁਹਾਡੀ ਹਰ ਇੱਕ ਮੁਸ਼ਕਿਲ ਦਾ ਹੱਲ ਤੁਹਾਨੂੰ ਵਾਹਿਗੁਰੂ ਜੀ ਤੋਂ ਮਿਲੂਗਾ ਹੀ ਮਿਲੂਗਾ। ਕਿਉਂਕਿ ਦੇਖੋ ਹਿੰਦੂ ਧਰਮ ਦੇ ਵਿੱਚ ਤੁਸੀਂ ਦੇਖਿਆ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ ਕਿ ਜਦੋਂ ਵੀ ਕੋਈ ਹਿੰਦੂ ਧਰਮ ਦੇ ਵਿੱਚ ਨਾ ਉੱਠਦੇ ਆ, ਸਵੇਰੇ ਉੱਠਦੇ ਆ, ਕਿਉਂ ਉਹ ਇੰਨੀ ਤਰੱਕੀ ਦੇ ਵਿੱਚ ਨੇ, ਇਹੀ ਉਹਨਾਂ ਦਾ ਮੇਨ ਕਾਰਨ ਹੈ, ਕਿਉਂਕਿ ਉਹ ਆਪਣੇ ਇਸ਼ਟ ਦੀ, ਆਪਣੇ ਦੇਵਤਿਆਂ ਦੀ ਦਿਲੋਂ ਆਰਾਧਨਾ ਕਰਦੇ ਆ। ਉੱਠਣ ਸਾਰ ਸਭ ਤੋਂ ਪਹਿਲਾਂ ਉਹ ਆਪਣੇ ਜਿੱਥੇ ਵੀ ਜੋਤ ਧੂਪ ਬੱਤੀ ਕਰਦੇ, ਪਹਿਲਾਂ ਇਸ਼ਨਾਨ ਕਰਨਾ, ਫਿਰ ਉਹਨਾਂ ਨੇ ਜੋਤ ਧੂਪ ਬੱਤੀ ਕਰਨੀ ਹੈ, ਫਿਰ ਉਹਨਾਂ ਨੇ ਘਰ ਦੇ ਵਿੱਚ ਗੰਗਾ ਜਲ ਦਾ ਸਿੱਟਾ ਦੇਣਾ, ਫਿਰ ਉਹਨਾਂ ਨੇ ਦਸ ਮਿੰਟ ਪੰਜ ਮਿੰਟ ਬਹਿ ਕੇ ਰਾਮ ਰਾਮ ਜਪਣਾ ਹੈਗਾ। ਪਰ ਆਪਣੇ ਵਾਲੇ ਆਪਣੇ ਵਾਲੇ ਨਾ ਕਹਿਣ ਨੂੰ ਬੜੇ ਆਪਦੇ ਆਪ ਨੂੰ ਆਪਾਂ ਸਿੱਖ ਕਹਾਉਣੇ ਆ, ਪਰ ਆਪਾਂ ਪੰਜ ਮਿੰਟ ਵੀ ਵਾਹਿਗੁਰੂ ਜੀ ਦੇ ਚਰਨਾਂ ਵਾਸਤੇ ਨਹੀਂ ਕੱਢ ਸਕਦੇ। ਘਰ ਦੇ ਵਿੱਚ ਤਸਵੀਰਾਂ ਆਪਾਂ ਨੇ ਥਾਂ ਥਾਂ ਲਗਾ ਰੱਖੀਆਂ ਨੇ, ਗੁਟਕਾ ਸਾਹਿਬ ਰੱਖ ਰੱਖੇ ਨੇ, ਪਰ ਕਦੇ ਕਿਸੇ ਨੇ ਹੱਥ ਜੋੜ ਕੇ ਸਵੇਰੇ ਉੱਠ ਕੇ ਨਮਸਕਾਰ ਕੀਤੀ ਹੈ? ਕਿਉਂਕਿ ਆਪਾਂ ਨਾ ਸਿਰਫ ਇੱਕ ਦੂਜੇ ਨੂੰ ਕਹਿਣ ਨੂੰ ਹਾਂ ਇਹ ਆਏ ਆ, ਇਹ ਆਏ ਆ, ਪਰ ਕਰਦੇ ਕੁਛ ਨਹੀਂ ਹੈਗੇ। ਇਸੇ ਕਰਕੇ ਆਪਣਾ ਜਿਹੜਾ ਸਿੱਖ ਧਰਮ ਹੈ ਨਾ, ਉਹ ਪਿੱਛੇ ਜਾ ਰਿਹਾ ਹੈ। ਮੇਰਾ ਮਕਸਦ ਇਹੀ ਹੈ ਕਿ ਜਿਹੜਾ ਵੀ ਹੋ ਸਕੇ ਮੇਰੇ ਭੈਣ ਭਰਾਵਾਂ ਨੂੰ, ਜਿੰਨੇ ਕਿ ਭੁੱਲੇ ਭਟਕੇ ਹੈ ਨਾ, ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਅੱਜ ਕੱਲ੍ਹ ਡੇਰਾਵਾਦ ਚੱਲ ਰਹੇ ਨੇ, ਉਹ ਇਸੇ ਕਰਕੇ ਨੇ, ਕਿਉਂਕਿ ਸਿੱਖ ਧਰਮ ਦੇ ਜਿਹੜੇ ਪ੍ਰਚਾਰਕ ਨੇ ਨਾ, ਉਹ ਸਿਰਫ ਡਰਾਈ ਜਾਂਦੇ ਨੇ, ਐ ਨਹੀਂ ਕਰੋਗੇ ਆਹ ਹੋ ਜੂ, ਇਹ ਨਹੀਂ ਕਰੋਗੇ ਆਹ ਹੋ ਜੂ, ਆਹ ਨਹੀਂ ਆਹ ਨਹੀਂ। ਜਦ ਕਿ ਆਪਣੇ ਧਰਮ ਦੇ ਨਾਲ, ਆਪਣੇ ਗੁਰੂ ਸਾਹਿਬਾਂ ਜੀ ਦੇ ਨਾਲ ਪਿਆਰ ਕਰਨਾ ਸਿਖਾਓ।
ਕਿਉਂਕਿ ਕੋਈ ਵੀ ਮਾਂ-ਬਾਪ ਬੱਚਿਆਂ ਨੂੰ ਕਹਿੰਦੇ ਨੇ ਬਾਣੀ ਪੜ੍ਹਨ ਲੱਗ ਜਾਣ, ਆਪਾਂ ਗੁਰਬਾਣੀ ਪੜ੍ਹਦੇ ਹਾਂ, ਠੀਕ ਹੈ, ਕਿਸੇ ਤੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਕਹਿਣਗੇ ਲੈ ਤੈਂ ਗਲਤ ਕਰਤਾ, ਤੈਂ ਬਾਣੀ ਗਲਤ ਪੜ੍ਹਤੀ। ਅਗਰ ਬੱਚਾ ਨਰਸਰੀ ਦੇ ਵਿੱਚ ਪੜ੍ਹਨ ਲੱਗਦਾ, ਫੇਰ ਹੀ ਉਹ ਹੌਲੀ ਹੌਲੀ ਜਾ ਕੇ ਬੀਏ, ਐਮਟੈਕ, ਬੀਕਾਮ ਅੱਗੇ ਜਾ ਕੇ ਡਿਗਰੀਆਂ ਕਰਦਾ ਨਾ। ਜੇ ਆਪਾਂ ਸ਼ੁਰੂਆਤ ਹੀ ਨਹੀਂ ਕਰਨ ਦੇਵਾਂਗੇ, ਪਹਿਲਾਂ ਹੀ ਡਰਾਈ ਜਾਵਾਂਗੇ, ਫਿਰ ਉਹ ਬੱਚੇ ਲੱਗਣਗੇ ਕਿਵੇਂ? ਚਲੋ ਜੋ ਵੀ ਹੈ ਵਾਹਿਗੁਰੂ ਜੀ ਦੀ ਭਾਣੇ ਵਿੱਚ, ਰਜ਼ਾ ਦੇ ਵਿੱਚ ਹੀ ਚੱਲ ਰਿਹਾ। ਅਗਰ ਤੁਸੀਂ ਆਪਣੇ ਦੁੱਖਾਂ ਦੀ ਨਿਵਰਤੀ ਕਰਨੀ ਚਾਹੁੰਦੇ ਹੋ, ਜਿਹੜਾ ਮੈਂ ਅੱਜ ਤੁਹਾਨੂੰ ਕੰਮ ਦੱਸਣ ਲੱਗੀ ਆਂਗੀ, ਪਹਿਲੇ ਸਮੇਂ ਦੇ ਵਿੱਚ ਬਹੁਤ ਥਾਂ ਇਹ ਕੀਤਾ ਜਾਂਦਾ ਸੀ, ਹੁਣ ਵੀ ਕੀਤਾ ਜਾਂਦਾ। ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਤੁਹਾਡੀ ਕੋਈ ਵੀ ਹੈ ਨਾ ਮਨ ਦੇ ਵਿੱਚ ਦੁਵਿਧਾ ਹੋਵੇ ਵੀ ਤੁਹਾਡਾ ਕੋਈ ਕੰਮ ਹੈ ਵੀ ਨਹੀਂ ਬਣ ਰਿਹਾ ਹਨਾ, ਆਪਾਂ ਨੂੰ ਹੁੰਦਾ ਵੀ ਮੈਂ ਕੀ ਕਰਾਂ, ਕਿੱਥੋਂ ਪਤਾ ਲੱਗੇ ਵੀ ਮੇਰਾ ਇਹ ਕੰਮ ਬਣੇਗਾ ਜਾਂ ਨਹੀਂ ਬਣੇਗਾ। ਤਾਂ ਤੁਸੀਂ ਕਰਨਾ ਕੀ ਹੈ, ਦੋ ਪਰਚੀਆਂ ਕੱਟ ਲਓ, ਪਰਚੀਆਂ ਕੱਟ ਕੇ ਇੱਕ ਤੇ ਲਿਖ ਲਓ ਵਾਹਿਗੁਰੂ ਜੀ ਮੇਰਾ ਇਹ ਕੰਮ ਬਣੇਗਾ, ਜੋ ਵੀ ਤੁਹਾਡਾ ਕੰਮ ਹੈ। ਇੱਕ ਤੇ ਲਿਖ ਲਓ ਵਾਹਿਗੁਰੂ ਜੀ ਮੇਰਾ ਇਹ ਕੰਮ ਨਹੀਂ ਬਣੇਗਾ। ਦੋਨੋਂ ਪਰਚੀਆਂ ਨੂੰ ਇਕੱਠੀਆਂ ਕਰ ਲਓ, ਐਨ ਪੂਰੀਆਂ ਮੋੜ ਲਓ। ਮੋੜ ਕੇ ਜਿੱਥੇ ਵੀ ਤੁਹਾਡੇ ਗੁਟਕਾ ਸਾਹਿਬ ਪਏ ਨੇ ਜਾਂ ਗੁਰਦੁਆਰਾ ਸਾਹਿਬ ਚਲੇ ਜਾਓ ਤੁਸੀਂ, ਜਾਂ ਕਿਤੇ ਵੀ ਤੁਸੀਂ ਇਹਨਾਂ, ਵੈਸੇ ਤਾਂ ਗੁਰੂ ਸਾਹਿਬ ਤਾਂ ਹਰ ਜਗ੍ਹਾ ਤੇ ਨੇਗੇ, ਤਾਂ ਤੁਸੀਂ ਅਰਦਾਸ ਕਰਕੇ ਉਹਨਾਂ ਪਰਚੀਆਂ ਨੂੰ ਗੁਰੂ ਸਾਹਿਬ ਜੀ ਦੇ ਤਸਵੀਰ ਵੱਲ ਜਾਂ ਗੁਰੂ ਸਾਹਿਬ ਜੀ ਦੇ ਗੁਟਕਾ ਸਾਹਿਬ ਜਾਂ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਉਹਨਾਂ ਨੂੰ ਰੱਖੋਗੇ, ਤਾਂ ਜਿਹੜੀ ਪਰਚੀ ਗੁਰੂ ਸਾਹਿਬ ਜੀ ਵੱਲ ਜਾਏਗੀ ਤਾਂ ਤੁਸੀਂ ਉਸ ਨੂੰ ਉਠਾ ਲੈਣਾ। ਪਰ ਭਰੋਸਾ ਰੱਖਣਾ, ਵਿਸ਼ਵਾਸ ਰੱਖਣਾ ਤੇ ਯਕੀਨ ਕਰਨਾ ਕਿ ਵਾਹਿਗੁਰੂ ਜੀ ਦਾ ਇਹ ਹੁਕਮ ਹੈ, ਉਹ ਹੋਵੇਗਾ ਹੀ ਹੋਵੇਗਾ। ਚਾਹੇ ਉਹ ਸਾਲ ਨੂੰ ਹੋ ਜੇ, ਛੇ ਮਹੀਨਿਆਂ ਨੂੰ ਹੋ ਜੇ, ਉਸੇ ਦਿਨ ਵੀ ਹੋ ਸਕਦਾ। ਕਈ ਵਾਰੀ ਹੁੰਦਾ ਨਾ ਆਪਾਂ ਮਨ ਦੇ ਵਿੱਚ ਕੋਈ ਗੱਲ ਕਹਿਣਾ, ਆਟੋਮੈਟਿਕ ਉਹਦੀ ਪੂਰੀ ਹੋ ਜਾਂਦੀ ਹੈ। ਇਹ ਗੱਲ ਆਟੋਮੈਟਿਕ ਪੂਰੀ ਹੋਣ ਦਾ ਮਤਲਬ ਇਹੀ ਹੁੰਦਾ ਵੀ ਵਾਹਿਗੁਰੂ ਜੀ ਤੋਂ ਆਪਾਂ ਨੇ ਸੱਚੇ ਦਿਲੋਂ ਕੁਝ ਮੰਗ ਲਿਆ। ਜਦੋਂ ਆਪਾਂ ਇਹ ਕਰਾਂਗੇ ਨਾ, ਤੁਸੀਂ ਕਰਕੇ ਦੇਖਿਓ। ਇਹ ਮੈਨੂੰ ਵੀ ਜਦੋਂ ਕੋਈ ਦੁਵਿਧਾ ਹੁੰਦੀ ਹੈ ਨਾ, ਮੈਂ ਹਰ ਵਾਰ ਇਹੀ ਕੰਮ ਕਰਦੀ ਹਾਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੈਂ ਕਦੇ ਕਿਸੇ ਦਾ ਸਹਾਰਾ ਨਹੀਂ ਤੱਕਿਆ, ਕਿਸੇ ਭੈਣ ਭਰਾ ਦਾ, ਮਾਂ ਬਾਪ ਦਾ, ਕਿਸੇ ਦਾ ਵੀ ਸਹਾਰਾ ਨਹੀਂ ਤੱਕਿਆ ਹੈਗਾ ਸਿਵਾਏ ਵਾਹਿਗੁਰੂ ਜੀ ਤੋਂ। ਕਿਉਂਕਿ ਵਾਹਿਗੁਰੂ ਜੀ ਜਦੋਂ ਤੁਹਾਨੂੰ ਦਿੰਦੇ ਨੇ ਨਾ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਤੇ ਨਾ ਤੁਹਾਨੂੰ ਉਹਨਾਂ ਨੇ ਮਿਹਣਾ ਦੇਣਾ ਤੇ ਨਾ ਤੁਹਾਡੇ ਮਨ ਤੇ ਬੋਝ ਹੋਵੇ। ਕਿਉਂਕਿ ਕਿਸੇ ਦਾ ਅਹਿਸਾਨ ਕੀਤਾ ਹੋਇਆ ਆਪਾਂ ਸਾਰੀ ਉਮਰ ਪੰਡ ਢੋਣੇ ਆ, ਪਰ ਵਾਹਿਗੁਰੂ ਜੀ ਦਾ ਕੀਤਾ ਹੋਇਆ ਅਹਿਸਾਨ ਕਿਸੇ ਨੂੰ ਕੋਈ ਕੁਝ ਨਹੀਂ, ਕਿਸੇ ਨਾ ਮਿਹਣਾ ਨਾ ਤਾਨਾ, ਕਿਉਂਕਿ ਉਹ ਤਾਂ ਪਿਤਾ ਜੀ ਨੇ ਕਹਿੰਦੇ ਇੱਕ ਕਦਮ ਮੇਰੇ ਵੱਲ ਤੁਰ ਤਾਂ ਦਸ ਕਦਮ ਮੈਂ ਤੇਰੇ ਵੱਲ ਆਵਾਂਗਾ। ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਇਹ ਚਾਰ ਸੌ ਤੀਹ ਵਾਲਾ ਹਨਾ ਅਕਸ਼ਰ ਦੱਸਿਆ ਹੈਗਾ, ਇਹ ਬਹੁਤ ਹੀ ਜ਼ਿਆਦਾ ਆਪਣੇ ਨਾ ਲਾ ਲਓ ਵੀ ਤੁਸੀਂ ਤੁਹਾਡੇ ਹਰ ਇੱਕ ਡਿਮਾਂਡ ਨੂੰ ਪੂਰੀ ਕਰਨ ਵਾਸਤੇ ਹੀ ਇੱਕ ਸ਼ੁਰੂਆਤ ਆ। ਬਹੁਤ ਤੁਸੀਂ ਇਦਾਂ ਦੇ ਸੁਣਿਆ ਹੋਣੇ ਨੇ, ਪਰ ਮੈਂ ਤੁਹਾਨੂੰ ਇਹ ਚਾਹੁੰਦੀ ਹਾਂ ਕਿਉਂਕਿ ਚੌਦਾਂ ਸੌ ਤੀਹ ਅੰਗ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਨੇ। ਗੁਰੂ ਸਾਹਿਬ ਜੀ ਨੇ ਜਦੋਂ ਗੁਰੂ ਸਾਹਿਬ ਜੀ ਨੇ ਉਚਾਰਨ ਕੀਤਾ ਸੀ ਤਾਂ ਲਿਖਿਆ ਜਾਂਦਾ, ਕਹਿੰਦੇ ਨੌ ਮਹੀਨੇ, ਨੌ ਦਿਨ, ਨੌ ਘੜੀਆਂ ਤੇ ਨੌ ਪਲ ਦੇ ਵਿੱਚ ਸੰਪੂਰਨਤਾ ਕੀਤੀ ਸੀ। ਇਸੇ ਤਰੀਕੇ ਦੇ ਨਾਲ ਜਿਵੇਂ ਕਿ ਆਪਣਾ ਬੱਚਾ ਪੈਦਾ ਹੁੰਦਾ, ਉਹੀ ਇਸ ਪ੍ਰੋਸੀਜਰ ਚੱਲਦਾ ਹੈ ਨਾ। ਕਹਿਣ ਤੋਂ ਮੇਰਾ ਭਾਵੇਂ ਕਈ ਕਹਿਣਗੇ ਸੱਤ ਮਹੀਨੇ ਬਾਅਦ ਵੀ ਬੱਚਾ ਹੋ ਜਾਂਦਾ, ਅੱਠ ਮਹੀਨੇ ਬਾਅਦ ਵੀ ਬੱਚਾ ਹੋ ਜਾਂਦਾ, ਪਰ ਉਹ ਆਪਣੇ ਦੱਸਣ ਦੇ ਵਿੱਚ ਗਲਤੀ ਹੁੰਦੀ ਹੈ, ਕਿਉਂਕਿ ਟਾਈਮ ਜਿਹੜਾ ਹੁੰਦਾ ਬੱਚਾ ਪੂਰਾ ਲੈਂਦਾ। ਇਹਦੇ ਵਿੱਚ ਕਈ ਵਾਰੀ ਕੋਈ ਠੀਕ ਹੈ ਹੁੰਦਾ ਹੋਊਗਾ, ਮੈਂ ਇਸ ਚੀਜ਼ ਦੇ ਵਿੱਚ ਬਹਿਸ ਦੇ ਵਿੱਚ ਨਹੀਂ ਪੈਣਾ ਚਾਹੁੰਦੀ। ਪਰ ਤੁਸੀਂ ਕਰਨਾ ਕੀ ਹੈ, ਤੁਸੀਂ ਨੇ ਸਭ ਤੋਂ ਪਹਿਲਾਂ ਇਦਾਂ ਇੱਕ ਕਾਪੀ ਲੈ ਲੈਣੀ, ਪੂਰੀ ਕਾਪੀ ਲੈਣੀ ਹੈਗੀ ਕਿਉਂਕਿ ਆਪਾਂ ਨੂੰ ਲੰਬਾ ਚਾਹੀਦੀ ਹੈ। ਤਾਂ ਤੁਸੀਂ ਉਹਦੇ ਉੱਪਰ ਵੱਡੇ ਵੱਡੇ ਅਕਸ਼ਰਾਂ 'ਚ ਲਿਖ ਲੈਣਾ ਹੈ ਇਸ ਤਰੀਕੇ ਨਾਲ ਚੌਦਾਂ ਸੌ ਤੀਹ।
ਲਿਖ ਕੇ ਫਿਰ ਨੀਚੇ ਤੁਸੀਂ ਲਿਖ ਲੈਣਾ ਵਾਹਿਗੁਰੂ। ਇਸ ਤਰੀਕੇ ਇਹ ਹੋ ਗਿਆ ਆਪਣਾ ਪਹਿਲਾ ਸਬਕ, ਜਿਵੇਂ ਕਿ ਆਪਾਂ ਊੜਾ ਲਿਖਣਾ ਸਿੱਖਦੇ ਹਾਂ। ਜਦੋਂ ਫਿਰ ਆਪਾਂ ਫਾਈਨਲ ਤੇ ਜਾਵਾਂਗੇ, ਜਦੋਂ ਆਪਾਂ ਕਹਿੰਦੇ ਡਿਗਰੀ ਕਰ ਲੈਂਦੇ ਆ ਨਾ, ਫਿਰ ਆਪਾਂ ਨੂੰ ਨੌਕਰੀ ਮਿਲਦੀ ਹੈ। ਉਹੀ ਚੀਜ਼ ਇਹ ਹੈ, ਜਿਹੜਾ ਭੈਣ ਭਰਾ ਮੇਰਾ ਵਿਸ਼ਵਾਸ ਕਰਕੇ ਇਸ ਚੀਜ਼ ਨੂੰ ਕਰੂਗਾ ਨਾ, ਤਾਂ ਉਹਦੇ ਬੇੜੇ ਪਾਰ ਹੋਣਗੇ ਹੀ ਹੋਣਗੇ। ਸਭ ਤੋਂ ਪਹਿਲੀ ਗੱਲ, ਜਿਵੇਂ ਕਿ ਕਈ ਭੈਣਾਂ ਨੂੰ ਹੁੰਦਾ ਵੀ ਮੇਰਾ ਪਤੀ ਨਾ ਬਾਹਰ ਜਾਂਦਾ, ਬਗਾਨੀਆਂ ਇਸਤਰੀਆਂ ਦੇ ਵਾਸ ਦੇ ਵਿੱਚ ਹੈ, ਬਗਾਨੀਆਂ ਨਾ ਨਸ਼ਿਆਂ ਤੇ ਲੱਗਿਆ, ਕੁਝ ਵੀ ਹੈ ਨਾ ਤੁਹਾਡੇ ਮਨ ਦੇ ਵਿੱਚ ਜਿਹੜੀ ਵੀ ਦੁਵਿਧਾ ਵੀਰਾਂ ਨੂੰ ਹੁੰਦਾ ਹੈਗਾ, ਤਾਂ ਤੁਸੀਂ ਕਰਨਾ ਕੀ ਹੈ, ਇਸ ਤਰੀਕੇ ਨਾਲ ਤੁਸੀਂ ਇੱਕ ਨੋਟਬੁੱਕ ਲਾ ਲੈਣੀ ਹੈ। ਕੋਈ ਵੀ ਤੁਹਾਡੀ ਮੰਗ ਹੈ, ਜਿੰਨੀਆਂ ਵੀ ਤੁਹਾਡੀਆਂ ਡਿਮਾਂਡਾਂ ਨੇ, ਜਿੰਨਾ ਵੀ ਤੁਹਾਡੇ ਮਨ ਦੇ ਵਿੱਚ ਦੁਵਿਧਾ ਹੈ, ਤਾਂ ਤੁਸੀਂ ਇਦਾਂ ਲਿਖ ਕੇ ਚਾਰ ਸੌ ਚੌਦਾਂ ਸੌ ਤੀਹ ਨੀਚੇ ਵਾਹਿਗੁਰੂ ਵਾਹਿਗੁਰੂ ਲਿਖ ਲੈਣਾ ਦੋ ਵਾਰ ਵੱਡੇ ਅਕਸ਼ਰਾਂ 'ਚ। ਉਸ ਤੋਂ ਬਾਅਦ ਜਿੰਨੀਆਂ ਵੀ ਤੁਹਾਡੀਆਂ ਜਿਹੜੀਆਂ ਵੀ ਗੱਲਾਂ ਨੇ ਉਹ ਤੁਸੀਂ ਲਿਖ ਲੈਣੀਆਂ ਨੇ, ਜਿਵੇਂ ਕਿ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ, ਤੁਹਾਡੀ ਕੁਝ ਵੀ ਹੈਗੀ ਹੈ ਨਾ, ਉਹ ਲਿਖ ਲੈਣੀ ਆ। ਉਸ ਤੋਂ ਬਾਅਦ ਤੁਸੀਂ ਨੇ ਇੱਥੋਂ ਸ਼ੁਰੂ ਕਰਨਾ ਵਾਹਿਗੁਰੂ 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 ਵਾਹਿਗੁਰੂ, ਮਤਲਬ ਕਿ ਲਿਖੀ ਜਾਣਾ ਇੱਥੇ ਇੱਕ ਵਾਹਿਗੁਰੂ, ਦੋ ਵਾਹਿਗੁਰੂ, ਤਿੰਨ ਵਾਹਿਗੁਰੂ, ਐਦਾਂ ਦਾ ਵਾਹਿਗੁਰੂ ਵਾਹਿਗੁਰੂ ਕਰਕੇ ਨਾ ਤੁਸੀਂ ਨੇ ਚੌਦਾਂ ਸੌ ਤੀਹ ਵਾਰ ਪੂਰਾ ਕਰਨਾ ਹੈ। ਇਹ ਇੱਕ ਪ੍ਰੀਖਿਆ ਲਾ ਲਓ, ਇਹ ਇੱਕ ਟੋਟਕਾ ਲਾ ਲਓ, ਇਹ ਤੁਸੀਂ ਇੱਕ ਲਾ ਲਓ ਵੀ ਤੁਹਾਨੂੰ ਜਿਹੜੇ ਵੀ ਭੈਣ ਭਰਾਵਾਂ ਨੂੰ ਇਹ ਮੇਰੀ ਵੀਡੀਓ ਬਿਨਾਂ ਸਰਚ ਕਰੇ ਤੋਂ ਮਿਲੂਗੀ ਨਾ, ਤਾਂ ਸਮਝ ਲਓ ਵੀ ਉਹਨਾਂ ਦੀ ਕਿਸਮਤ ਬਦਲੇਗੀ ਹੀ ਬਦਲੇਗੀ। ਕਿਉਂਕਿ ਅਕਸਰ ਆਪਾਂ ਨੂੰ ਹੁੰਦਾ ਵੀ ਮੈਂ ਕਦੋਂ ਕਾਮਯਾਬ ਹੂੰ, ਮੈਨੂੰ ਕਦੋਂ ਕੁਛ ਹੋਊ, ਕਦੋਂ ਮੇਰਾ ਇਹ ਵਾਹਿਗੁਰੂ ਜੀ ਸੁਣਨਗੇ। ਤਾਂ ਯਕੀਨ ਮੰਨਿਓ ਜਿਹੜਾ ਮੈਂ ਤੁਹਾਨੂੰ ਦੱਸਿਆ ਇਹਨੂੰ ਤੁਸੀਂ ਲਿਖਣ ਲੱਗ ਜਾਓ, ਜਦੋਂ ਤੁਹਾਡੇ ਚੌਦਾਂ ਸੌ ਤੀਹ ਵਾਹਿਗੁਰੂ ਅਕਸ਼ਰ ਪੂਰੇ ਹੋ ਗਏ, ਕਿਉਂਕਿ ਦੇਖੋ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜੀਵਨ ਦੇ ਵਿੱਚ ਸਹਿਜ ਪਾਠ ਜਾਂ ਨੂੰ ਖੁਦ ਬੋਲ ਕੇ ਤੇ ਖੁਦ ਸੁਣ ਕੇ ਕਰਨਾ ਚਾਹੀਦਾ, ਪਰ ਹਰ ਇੱਕ ਨਹੀਂ ਕਰ ਸਕਦਾ ਕਿਉਂਕਿ ਅਨਪੜ੍ਹ ਆ।
ਅਖੰਡ ਪਾਠ ਸਾਹਿਬ
ਪਰ ਇਹ ਚੀਜ਼ ਜਿਹੜੇ ਕਿ ਇੱਕ ਦੋ ਕਲਾਸਾਂ ਪੜ੍ਹੇ ਹੋਏ ਨੇ ਉਹ ਵੀ ਕਰ ਸਕਦੇ ਨੇ, ਜਾਂ ਕੋਈ ਮੇਰੀ ਮਾਂ ਮਾਂ ਭੈਣਾਂ ਨੇ ਜਿਹੜੀਆਂ ਕਿ ਬਿਲਕੁਲ ਹੀ ਅਨਪੜ੍ਹ ਨੇ, ਉਹ ਆਪਣੇ ਬੱਚਿਆਂ ਤੋਂ ਵੀ ਕਰਵਾ ਸਕਦੀਆਂ ਨੇ। ਜਾਂ ਫਿਰ ਤੁਸੀਂ ਕੋਈ ਵੀ ਜਿਵੇਂ ਰੋੜੀਆਂ ਵਗੈਰਾ ਕੁਝ ਵੀ ਲੈ ਲਓ ਨਾ, ਜਿਵੇਂ ਕਿ ਅਕਸਰ ਮਹਾਂਪੁਰਸ਼ਾਂ ਦੀਆਂ ਜੁਗਤੀਆਂ ਨੇ ਇਹ ਹੈ ਨਾ, ਕਈ ਕਹਿਣਗੇ ਵੀ ਐਦਾਂ ਵੀ ਗਿਣਤੀ ਮਿਣਤੀਆਂ ਦੇ ਵਿੱਚ ਨਾਮ ਨਹੀਂ ਜਪਣਾ ਚਾਹੀਦਾ, ਪਰ ਲੱਗਣ ਵਾਸਤੇ ਕਹਿੰਦੇ ਵਾਹਿਗੁਰੂ ਜੀ ਦੇ ਲੜ ਕੋਈ ਨਾ ਕੋਈ ਬਹਾਨਾ ਜ਼ਰੂਰ ਚਾਹੀਦਾ ਹੁੰਦਾ, ਚਾਹੇ ਜਿੰਨੇ ਮਰਜ਼ੀ ਆਪਾਂ ਵਿਦਵਾਨ ਬਣੀ ਜਾਈਏ। ਤੇ ਉਸ ਤੋਂ ਬਾਅਦ ਤੁਸੀਂ ਇਦਾਂ ਲਿਖੀ ਜਾਣਾ, ਜਿੱਦਣ ਤੁਹਾਡੇ ਚੌਦਾਂ ਸੌ ਤੀਹ ਪੂਰਾ ਹੋ ਗਿਆ ਨਾ ਵਾਹਿਗੁਰੂ ਵਾਹਿਗੁਰੂ ਲਿਖਿਆ ਹੋਇਆ, ਤਾਂ ਤੁਹਾਡੀ ਕੋਈ ਵੀ ਅਜਿਹੀ ਮੰਗ ਨਹੀਂ ਜਿਹੜੀ ਪੂਰੀ ਨਾ ਕਰਨ ਵਾਹਿਗੁਰੂ ਜੀ। ਤਾਂ ਵਿਸ਼ਵਾਸ ਰੱਖਿਓ ਇਸ ਅਕਸਰ ਨੂੰ ਤੁਸੀਂ, ਜਿਵੇਂ ਕਿ ਤੁਹਾਡੇ ਬੱਚਿਆਂ ਦੇ ਛੋਟਿਆਂ ਨੇ ਆਪਾਂ ਨੂੰ ਹੁੰਦਾ ਵੀ ਹਾਂ ਮੇਰਾ ਛੋਟਾ ਬੱਚਾ ਹੈਗਾ, ਉਹਨੂੰ ਨਜ਼ਰ ਨਾ ਲੱਗ ਜੇ, ਕੁਝ ਵੀ ਨਾ ਇਦਾਂ ਹੋ ਜੇ ਨਾ। ਅੱਗੇ ਬਜ਼ੁਰਗ ਕੀ ਕਰਦੇ ਹੁੰਦੇ ਸੀ, ਨਿਸ਼ਾਨ ਸਾਹਿਬ ਜਾਂ ਰੁਮਾਲਾ ਸਾਹਿਬ ਜੀ ਦਾ ਥੋੜਾ ਜਿਹਾ ਹਨਾ ਕੱਪੜਾ ਲੈ ਆਉਂਦੇ ਹੁੰਦੇ ਸੀ, ਉਹਨੂੰ ਨਾ ਇੱਕ ਲੀਰ ਦੇ ਵਿੱਚ ਚੰਗੇ ਤਰੀਕੇ ਦੇ ਨਾਲ ਮੜ ਕੇ ਆਪਣੇ ਬੱਚੇ ਦੇ ਨਾ ਗਲ ਦੇ ਵਿੱਚ ਪਾ ਦਿੰਦੇ ਹੁੰਦੇ ਸੀ, ਜਾਂ ਕਿਸੇ ਜੇਬ ਵਗੈਰਾ ਦੇ ਵਿੱਚ ਸਿਉਂ ਦਿੰਦੇ ਹੁੰਦੇ ਸੀ। ਕਹਿਣ ਤੋਂ ਭਾਵ ਸੀ ਕਿ ਗੁਰੂ ਸਾਹਿਬ ਜੀ ਦੀ ਜਿਹੜੇ ਕਿ ਚੋਲਾ ਸਾਹਿਬ ਹੈ, ਕੱਪੜਾ ਹੈਗਾ, ਉਹ ਵੀ ਸਾਡੀ ਰੱਖਿਆ ਕਰਦਾ ਹੈਗਾ। ਗੁਰਬਾਣੀ ਨੇ ਤਾਂ ਕਰਨੀ ਉਹ ਕਰਨੀ ਹੈ।
ਤੇ ਜਦੋਂ ਵੀ ਤੁਹਾਡੇ ਮਨ ਦੇ ਵਿੱਚ ਕੋਈ ਹੋਵੇ ਦੁਵਿਧਾ, ਜਾਂ ਤੁਸੀਂ ਕਿਸੇ ਜੌਬ ਵਾਸਤੇ ਜਾ ਰਹੇ ਹੋ ਜਾਂ ਇੰਟਰਵਿਊ ਵਾਸਤੇ ਜਾ ਰਹੇ ਹੋ ਜਾਂ ਤੁਸੀਂ ਕਿਤੇ ਵੀ ਜਾ ਰਹੇ ਹੋ, ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਅਰਦਾਸ ਕਰਕੇ ਘਰੋਂ ਤੁਰਨਾ ਹੈ। ਉਸ ਤੋਂ ਬਾਅਦ ਤੁਸੀਂ ਇਹ ਸ਼ਬਦ ਨੂੰ ਚੌਦਾਂ ਸੌ ਤੀਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤਿੰਨ ਵਾਰ ਵਾਹਿਗੁਰੂ ਵਾਹਿਗੁਰੂ ਲਿਖ ਲੈਣਾ। ਚੌਦਾਂ ਸੌ ਤੀਹ ਲਿਖ ਕੇ ਆਪਣੀ ਪਾਕਟ ਦੇ ਵਿੱਚ ਪਾ ਕੇ ਚਲੇ ਜਾਇਓ। ਕੋਈ ਵੀ ਤੁਹਾਡਾ ਅਜਿਹਾ ਕੰਮ ਨਹੀਂ ਜੋ ਨਾ ਹੋਵੇ, ਪਰ ਵਿਸ਼ਵਾਸ ਵਾਹਿਗੁਰੂ ਜੀ ਤੇ ਰੱਖਣਾ। ਸਿਰਫ ਇਹ ਨਹੀਂ ਹੈਗਾ ਵੀ ਹਾਂ ਮੈਂ ਲਿਖਿਆ ਵੀ, ਤਾਂ ਵਾਹਿਗੁਰੂ ਜੀ ਤੇ ਅਰਦਾਸ ਕਰਕੇ ਚੱਲਿਓ। ਇਹ ਸੋਚਣਾ ਕਿ ਵਾਹਿਗੁਰੂ ਜੀ ਮੇਰੇ ਨਾਲ ਨੇ ਤੇ ਮੇਰਾ ਇਹ ਕੰਮ ਜ਼ਰੂਰ ਪੂਰਾ ਹੋਊਗਾ। ਦੇਖੋ, ਮੈਂ ਜੋ ਪਾਇਆ ਉਹੀ ਤੁਹਾਨੂੰ ਦੱਸਿਆ। ਜਦੋਂ ਤੁਸੀਂ ਪਾਓਗੇ ਤੁਹਾਨੂੰ ਉਦੋਂ ਪਤਾ ਚੱਲੇਗਾ। ਪਰ ਮੈਂ ਲਾਈਵ ਨਹੀਂ ਹੋ ਪਾ ਰਹੀ ਹੈ ਜੀ, ਮਜਬੂਰੀ ਹੈ ਕਿਉਂਕਿ ਘਰ ਦੇ ਵਿੱਚ ਕੰਮ। ਤੁਹਾਨੂੰ ਮੈਂ ਪ੍ਰਤੱਖ ਦਿਖਾਉਂਗੀ ਕਿ ਅੱਜ ਤੋਂ ਛੇ ਮਹੀਨੇ ਪਹਿਲਾਂ, ਸਾਲ ਪਹਿਲਾਂ ਕਿਵੇਂ ਮੇਰੀ ਭੈਣ ਨੂੰ ਇੱਕ ਨੂੰ ਵਾਹਿਗੁਰੂ ਜੀ ਨੇ ਪ੍ਰਤੱਖ ਦਰਸ਼ਨ ਦਿੱਤੇ ਨੇ। ਉਹਦੇ ਪੰਦਰਾਂ ਸਾਲਾਂ ਬਾਅਦ ਬੱਚੇ ਹੋਏ ਨੇ ਦੋ ਵੀ ਜੋੜੇ। ਬੱਚਿਆਂ ਨੂੰ ਜਨਮ ਦੇਣ ਵੇਲੇ ਉਹ ਕੋਮਾ 'ਚ ਚਲੀ ਗਈ ਤੇ ਕਿਵੇਂ ਵਾਹਿਗੁਰੂ ਜੀ ਨੇ ਉਹਨੂੰ ਕੋਮਾ ਦੇ ਵਿੱਚੋਂ ਬਾਹਰ ਕੱਢਿਆ ਸੀ। ਉਹਨੂੰ ਮੇਰੇ ਨਾਲ ਜੁੜੀ ਹੋਈ ਨੂੰ ਜਦੋਂ ਦਾ ਮੈਂ ਚੈਨਲ ਬਣਾਇਆ, ਦੋ ਮਹੀਨੇ ਬਾਅਦ ਉਹ ਮੇਰੇ ਨਾਲ ਜੁੜੀ ਹੋਈ ਸੀ। ਇਹ ਸਾਰਾ ਕੰਮ ਉਸ ਤੋਂ ਬਾਅਦ ਹੈ। ਜਦੋਂ ਉਹਦੇ ਬੱਚੇ ਹੋਣ ਵਾਲੇ ਸੀ ਨਾ, ਉਹ ਇੰਨੀ ਜ਼ਿਆਦਾ ਮਤਲਬ ਕਿ ਹੋ ਗਏ ਸੀਗੇ, ਅਸੀਂ ਸਿਰਫ ਕਮੈਂਟਾਂ ਦੇ ਵਿੱਚ, ਜਿਵੇਂ ਤੁਸੀਂ ਮੈਨੂੰ ਕਮੈਂਟ ਕਰਦੇ ਹੋ, ਇਦਾਂ ਹੀ ਅਸੀਂ ਜਵਾਬ ਇੱਕ ਦੂਜੇ ਨੂੰ ਦਿੰਦੇ ਹੁੰਦੇ ਸੀ ਕਿ ਅੱਜ ਤੱਕ ਨਾ ਮੈਂ ਉਹਨਾਂ ਨੂੰ ਮਿਲੀ ਤੇ ਨਾ ਉਹਨਾਂ ਨੂੰ ਮੈਂ ਪਰਸਨਲੀ ਤੌਰ ਤੇ ਜਾਣਦੀ ਹਾਂ। ਸਿਰਫ ਇੱਕ ਵੀਡੀਓ ਦੇ ਜ਼ਰੀਏ ਹੀ ਇੱਕ ਦੂਜੇ ਨੂੰ ਅਸੀਂ ਜਾਣਦੇ ਸੀ। ਜਦੋਂ ਕੋਮਾ ਦੇ ਵਿੱਚ ਚਲੀ ਗਈ ਸੀ ਤੇ ਉਹਦੇ ਹਸਬੈਂਡ ਜੀ ਤੇ ਉਹਦੀ ਬੇਟੀ ਮੇਰੇ ਨਾਲ ਬਹੁਤ ਜ਼ਿਆਦਾ ਕਮੈਂਟ ਕਰਦੇ ਵੀ ਦੀਦੀ ਇਦਾਂ ਐ ਹੋ ਗਿਆ, ਆਂਟੀ ਇਦਾਂ ਐ ਹੋ ਗਿਆ, ਭੈਣ ਇਦਾਂ ਹੋ ਗਿਆ। ਤੇ ਜਦੋਂ ਜੋ ਮੈਂ ਉਹਨਾਂ ਨੂੰ ਦੱਸਿਆ ਸੀਗਾ ਉਹ ਮੈਂ ਤੁਹਾਨੂੰ ਲਾਈਵ ਦੇ ਵਿੱਚ ਉਹਨਾਂ ਦੇ ਮੂੰਹ ਤੋਂ ਕਹਾਉਂਗੀ, ਕਿਉਂਕਿ ਅਗਰ ਮੈਂ ਤੁਹਾਨੂੰ ਦੱਸੂੰਗੀ ਤੁਹਾਨੂੰ ਹੋਵੇਗਾ ਵੀ ਹਾਂ ਭੈਣ ਪਤਾ ਨਹੀਂ ਹੈ ਨਾ ਆਪਦੀਆਂ ਉਹੀ ਤਾਰੀਫਾਂ ਕਰੀ ਜਾਂਦੀ ਹੈ, ਕਿਉਂਕਿ ਮੈਂ ਤੁਹਾਨੂੰ ਉਹਨਾਂ ਨੂੰ ਮੂੰਹ ਤੋਂ ਕਹਾਉਂਗੀ ਵੀ ਲਾਈਵ ਵੀ ਕਿਵੇਂ ਕਿਵੇਂ ਕੀ ਕੀ ਹੋਇਆ ਸੀ ਸਾਰਾ ਕੁਝ ਕਿਵੇਂ। ਜਿਵੇਂ ਆਪਾਂ ਮੈਂ ਤੁਹਾਨੂੰ ਕਹਿਣੀ ਆ ਵੀ ਜਦੋਂ ਵੀ ਤੁਹਾਡੇ ਘਰ ਦੇ ਵਿੱਚ ਕੋਈ ਦੁਵਿਧਾ ਹੋਵੇ, ਜਿਵੇਂ ਤੁਹਾਡੇ ਡੰਗਰ ਪਸ਼ੂਆਂ ਦਾ ਕੋਈ ਨੁਕਸਾਨ ਜਾਂ ਘਰ ਦੇ ਵਿੱਚ ਕੋਈ ਨੁਕਸਾਨ ਹੋਵੇ, ਜਿਵੇਂ ਮੈਂ ਤੁਹਾਨੂੰ ਕਹਿੰਦੀ ਪਾਠ ਦਾ ਵੀ ਜਲ ਰੱਖ ਕੇ ਸਿੱਟਾ ਦੇਵੋ, ਜਾਂ ਗੁਰੂ ਘਰ ਤੋਂ ਤੁਸੀਂ ਜਲ ਲਿਆ ਕੇ, ਜਿਵੇਂ ਕਿ ਉੱਥੇ ਖੁੰਭ ਦਾ ਜਲ ਰੱਖਿਆ ਹੁੰਦਾ ਨਾ, ਉਹ ਲਿਆ ਕੇ ਤੁਸੀਂ ਘਰ ਦੇ ਵਿੱਚ ਕਿਸੇ ਵੀ ਚੀਜ਼ ਦੇ ਤੁਹਾਨੂੰ ਹਨਾ ਦੁਵਿਧਾ ਹੈ ਤਾਂ ਮਰੀਜ਼ ਹੈ ਤੁਹਾਡਾ, ਉਹਨੂੰ ਪਿਲਾਉਣ ਲੱਗ ਜਾਓ। ਉਹ ਭੈਣ ਕੋਮਾ ਦੇ ਵਿੱਚੋਂ ਗਈ ਹੋਈ ਵਾਪਸ ਆਈ ਹੈ ਉਸ ਚੀਜ਼ ਦੇ ਨਾਲ। ਕਿਉਂਕਿ ਹੁਣ ਮੈਂ ਤੁਹਾਨੂੰ ਇਦਾਂ ਨਹੀਂ ਦੱਸੂੰਗੀ ਪੂਰੀ ਸਟੋਰੀ, ਮੈਂ ਲਾਈਵ ਦੋ ਚਾਰ ਦਿਨ ਦੇ ਵਿੱਚ ਲਾਈਵ ਹੋਵਾਂਗੀ, ਮੈਂ ਤੁਹਾਨੂੰ ਪਹਿਲਾਂ ਨੋਟੀਫਿਕੇਸ਼ਨ ਸਾਰੇ ਭੈਣ ਭਰਾਵਾਂ ਨੂੰ ਦੇ ਦੂੰਗੀ, ਤਾਂ ਜਰੂਰ ਉਹਦੇ ਵਿੱਚ ਜੁੜਨਾ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਜੋ ਮੈਂ ਤੁਹਾਨੂੰ ਦੱਸਿਆ ਇਹ ਅੱਜ ਤੋਂ ਹੀ ਸ਼ੁਰੂ ਕਰ ਦਿਓ, ਤਾਂ ਦੇਖਿਓ ਕਿਵੇਂ ਵਾਹਿਗੁਰੂ ਜੀ ਤੁਹਾਡੀ ਕਿਸਮਤ ਤੇ ਭਾਗ ਬਦਲਦੇ ਨੇ। ਜਿਹੜੇ ਭੈਣ ਭਰਾ ਮੈਨੂੰ ਬਹੁਤ ਮੈਸੇਜ ਕਰਦੇ ਨੇ, ਦੀਦੀ ਸਾਡੀ ਦੁਕਾਨ ਨਹੀਂ ਚੱਲਦੀ, ਦੀਦੀ ਸਾਡਾ ਇਦਾਂ ਇਦਾਂ ਨਹੀਂ ਹੁੰਦਾ, ਤਾਂ ਤੁਸੀਂ ਇਹ ਕਾਪੀ ਲਗਾਓ। ਦੁਕਾਨ ਦੇ ਵਿੱਚ ਬੈਠਣ ਤੋਂ ਪਹਿਲਾਂ ਤੁਸੀਂ ਇਹ ਚੀਜ਼ ਨੂੰ ਜਿੰਨਾ ਲਿਖ ਸਕਦੇ ਹੋ, ਇੱਕ ਪੇਜ ਲਿਖ ਲਓ, ਦੋ ਪੇਜ ਲਿਖ ਲਓ, ਤਿੰਨ ਪੇਜ ਲਿਖ ਲਓ। ਜਦੋਂ ਫ੍ਰੀ ਹੁੰਦੇ ਹੋ ਤੁਸੀਂ ਲਿਖੀ ਜਾਓ, ਲਿਖੀ ਜਾਓ, ਤਾਂ ਜਿੰਨਾ ਤੁਸੀਂ ਲਿਖੋਗੇ ਓਨੇ ਤੁਹਾਡੇ ਦੌਲਤਾਂ ਆਉਣਗੀਆਂ।
ਜਿਵੇਂ ਕਿ ਵਾਹਿਗੁਰੂ ਜੀ ਕਹਿੰਦੇ ਆਪਾਂ ਹਰ ਇੱਕ ਮਿਹਨਤ ਕਰਦੇ ਆ ਨਾ, ਤਾਂ ਮਿਹਨਤ ਦਾ ਫਲ ਦਿੰਦੇ ਨੇ, ਤੇ ਉਸੇ ਤਰੀਕੇ ਨਾਲ ਤੁਹਾਡੀ ਇਹ ਮਿਹਨਤ ਹੋਵੇਗੀ ਤਾਂ ਵਾਹਿਗੁਰੂ ਜੀ ਤੁਹਾਨੂੰ ਇਸ ਚੀਜ਼ ਦਾ ਫਲ ਜ਼ਰੂਰ ਦੇਣਗੇ। ਨਾਲ ਤਾਂ ਬਹਾਨੇ ਨਾਲ ਕਹਿੰਦੇ ਪੁੰਨ ਨਾਲੇ ਫਲੀਆਂ, ਨਾਲ ਤਾਂ ਤੁਸੀਂ ਨਾਮ ਜਪ ਲਓਗੇ, ਗੁਰੂ ਦੇ ਲੜ ਲੱਗ ਜਾਓਗੇ ਤੇ ਨਾਲੇ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ। ਸਭ ਤੋਂ ਪਹਿਲਾਂ ਅੱਜ ਜਿਹੜੀ ਵੀਡੀਓ ਨਾ, ਮੈਂ ਇਹ ਕੋਈ ਇਦਾਂ ਨਹੀਂ ਵੀ ਇਹ ਮੈਂ ਸਿਰਫ ਜਿਹੜੀ ਚੌਦਾਂ ਸੌ ਤੀਹ ਵਾਹਿਗੁਰੂ ਲਿਖਣ ਵਾਲੀ ਵੀਡੀਓ, ਉਹਦੇ ਜਿਹੜੇ ਕਮੈਂਟ ਨੇ ਉਹਨਾਂ ਦਾ ਜਵਾਬ ਹੈਗਾ, ਕਿਉਂਕਿ ਮੈਨੂੰ ਬਹੁਤ ਭੈਣ ਭਰਾਵਾਂ ਦੇ, ਤਕਰੀਬਨ ਸਾਰੇ ਭੈਣ ਭਰਾ ਮੈਸੇਜ ਕਰ ਰਹੇ ਨੇ ਕਿ ਦੀਦੀ ਜਿਹੜੀ ਇੱਕ ਪਰਚੀ ਵਾਲੀ ਹੈ ਨਾ, ਉਹ ਸਾਨੂੰ ਗੱਲ ਸਮਝ ਨਹੀਂ ਆਈ, ਤੇ ਜਿਹੜਾ ਚੌਦਾਂ ਸੌ ਤੀਹ ਹੈ ਉਹ ਉਲਟਾ ਕਿਉਂ ਲਿਖਿਆ ਹੈਗਾ, ਤੇ ਚੌਦਾਂ ਸੌ ਤੀਹ ਇੱਕ ਵਾਰ ਲਿਖਣਾ ਹੈ ਜਾਂ ਵਾਰ-ਵਾਰ ਲਿਖਣਾ ਹੈਗਾ। ਅੱਜ ਮੈਂ ਤੁਹਾਡੀ ਸਾਰੀ ਇਹ ਗੱਲ ਕਲੀਅਰ ਕਰ ਦਿੰਨੀ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਨੇ ਕਿ ਪਰਚੀ ਵਾਲੀ ਜਿਹੜੀ ਵੀਡੀਓ ਹੈਗੀ ਉਹ ਸੁਣ ਲਓ। ਪਰਚੀ ਵਾਲੀ ਤੁਸੀਂ ਕੀ ਕਰਨਾ, ਇਸ ਤਰੀਕੇ ਦਾ ਕੋਈ ਪੇਜ ਲੈ ਲੈਣਾ, ਉਹਦੀਆਂ ਆਪਾਂ ਨੇ ਨਾ ਇਹ ਦੋ ਪਰਚੀਆਂ ਕੱਟ ਲੈਣੀਆਂ ਨੇਗੀਆਂ, ਦੋ ਪਰਚੀਆਂ ਕੱਟ ਲੈਣੀਆਂ ਨੇਗੀਆਂ। ਉਸ ਤੋਂ ਬਾਅਦ ਜਿਹੜੀ ਇੱਕ ਪਰਚੀ ਹੈਗੀ ਇਹਦੇ ਉੱਪਰ ਤੁਸੀਂ ਲਿਖ ਲੈਣਾ ਕੋਈ ਵੀ ਤੁਹਾਡੀ ਹੈ ਨਾ ਹੁੰਦਾ ਵੀ ਹਾਂ ਮੈਨੂੰ ਇਹ ਚੀਜ਼ ਪਤਾ ਲੱਗੇ ਵੀ ਇਹ ਮੇਰੀ ਚੀਜ਼ ਹੋਊਗੀ ਜਾਂ ਨਹੀਂ, ਵੀ ਮੈਨੂੰ ਨੌਕਰੀ ਮਿਲੇਗੀ ਜਾਂ ਨਹੀਂ। ਤੇ ਦੂਸਰੀ ਤੇ ਤੁਸੀਂ ਲਿਖ ਲੈਣਾ ਵੀ ਮੈਨੂੰ ਨੌਕਰੀ ਨਹੀਂ ਮਿਲੇਗੀ, ਜਾਂ ਤੁਹਾਨੂੰ ਐ ਵੀ ਕਦੋਂ ਤੱਕ ਮਿਲੇਗੀ, ਜਾਂ ਤੁਹਾਡੀ ਕੋਈ ਹੋਰ ਚੀਜ਼ ਹੈ ਵੀ ਮੇਰੇ ਜਿਵੇਂ ਭੈਣ ਭਰਾਵਾਂ ਦੇ ਮੈਨੂੰ ਬਹੁਤ ਮੈਸੇਜ ਆਉਂਦੇ ਨੇ, ਮੇਰੇ ਬੱਚੇ ਬਾਹਰ ਨੇ, ਉਹਨਾਂ ਦੀ ਪੀਆਰ ਹੋਵੇਗੀ, ਕਦੋਂ ਹੋਵੇਗੀ, ਕੀ ਗੱਲ, ਕੁਝ ਵੀ ਤੁਸੀਂ ਹੈ ਨਾ, ਆਪਾਂ ਦੇਖੋ ਜਾਦੂ ਟੂਣੇ ਤੰਤਰਾਂ ਮੰਤਰਾਂ 'ਚ ਫਸ ਜਾਂਦੇ ਹਾਂ, ਨਹੀਂ ਫਿਰ ਆਪਾਂ ਜੋਤਸ਼ੀਆਂ ਕੋਲੇ ਵਗ ਜਾਂਦੇ ਹਾਂ, ਉੱਥੇ ਆਪਾਂ ਦੀ ਚੰਗੀ ਜੇਬ ਹਲਕੀ ਹੁੰਦੀ ਆ। ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਘਰ ਦੇ ਵਿੱਚ ਹੀ ਇਸ ਚੀਜ਼ ਦਾ ਹਨਾ ਹੱਲ ਲੱਭ ਸਕਦੇ ਹੋ। ਇਹ ਸਾਰੇ ਭੈਣ ਭਰਾ ਮੈਨੂੰ ਬਹੁਤ ਦੇ ਮੈਸੇਜ ਆਏ ਨੇ ਵੀ ਦੀਦੀ ਅਸੀਂ ਵੀ ਕਰਦੇ ਹਾਂ ਤੇ ਸਾਨੂੰ ਬਿਲਕੁਲ ਸਿੱਧਾ ਰਸਤਾ ਮਿਲਦਾ ਹੈਗਾ। ਤੇ ਇਹ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਮੈਂ ਦੱਸਿਆ ਸੀ, ਪਹਿਲਾਂ ਵੀ ਦੱਸੀ ਇੱਕ ਵਾਰੀ, ਤਾਂ ਉਹ ਜਦੋਂ ਕਰਦੇ ਆ ਤਾਂ ਉਹਨਾਂ ਨੂੰ ਬਿਲਕੁਲ ਵਾਹਿਗੁਰੂ ਜੀ, ਕਿਉਂਕਿ ਵਾਹਿਗੁਰੂ ਜੀ ਨੇ ਹੀ ਰਸਤਾ ਦਿਖਾਉਣਾ, ਹੋਰ ਕਿਤੋਂ ਆਪਾਂ ਨੂੰ ਕੁਝ ਨਹੀਂ ਮਿਲਣ ਵਾਲਾ। ਤਾਂ ਤੁਸੀਂ ਲਿਖ ਲੈਣੀਆਂ ਨੇ। ਉਸ ਤੋਂ ਬਾਅਦ ਲਿਖ ਕੇ ਫਿਰ ਤੁਸੀਂ ਇਹ ਦੋਨੋਂ ਪਰਚੇ ਨੂੰ ਅਲੱਗ-ਅਲੱਗ ਤੋਂ ਇਸ ਤਰੀਕੇ ਦੇ ਨਾਲ ਫੋਲਡ ਕਰ ਲੈਣਾ ਹੈ। ਚੰਗੇ ਤਰੀਕੇ ਦੇ ਨਾਲ ਮੋੜਨੀਆਂ ਨੇ, ਇਹ ਨਹੀਂ ਹੈਗਾ ਵੀ ਤੁਸੀਂ ਕੋਈ ਨਿਸ਼ਾਨੀ ਰੱਖੋ। ਇਸ ਤਰੀਕੇ ਦੇ ਨਾਲ ਹਨਾ ਦੋਨਾਂ ਨੂੰ ਤੁਸੀਂ ਨੇ ਮੋੜ ਲੈਣਾ। ਮੋੜਨ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਕਿਤੇ ਵੀ ਹਨਾ ਗੁਟਕਾ ਸਾਹਿਬ ਪਏ ਨੇ ਜਾਂ ਤੁਹਾਡੇ ਘਰ ਦੇ ਵਿੱਚ ਗੁਰੂ ਸਾਹਿਬ ਜੀ ਦੀ ਤਸਵੀਰ ਨਹੀਂ, ਫਿਰ ਤੁਸੀਂ ਗੁਰੂ ਘਰ ਚਲੇ ਜਾਓ। ਪਹਿਲਾਂ ਅਰਦਾਸ ਕਰਨੀ ਹੈ, ਜਿਹੜੇ ਵੀ ਕੰਮ ਦੀ ਤੁਸੀਂ ਪੁੱਛਣਾ ਚਾਹੁੰਦੇ ਹੋ ਪਹਿਲਾਂ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ ਮੈਂ ਇਸ ਚੀਜ਼ ਬਾਰੇ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਕਿਉਂਕਿ ਤੁਹਾਡੇ ਤੋਂ ਵੱਡਾ ਫੈਸਲਾ ਕੋਈ ਨਹੀਂ ਦੇ ਸਕਦਾ, ਤੁਸੀਂ ਅੰਤਰਜਾਮੀ ਹੋ ਪਿਤਾ ਜੀ, ਕਿਰਪਾ ਕਰਨੀ ਤੁਸੀਂ ਮੇਰੀ ਇਸ ਅਰਦਾਸ ਨੂੰ ਪੂਰੀ ਕਰ ਦੇਣਾ। ਫਿਰ ਤੁਸੀਂ ਨੇ ਕਰਨਾ ਕੀ ਹੈ, ਜਿਵੇਂ ਇਸ ਤਰੀਕੇ ਨਾਲ ਦੋ ਸਲਿੱਪਾਂ ਤੁਸੀਂ ਪਰਚੀਆਂ ਲੈ ਲਈਆਂ, ਫਿਰ ਤੁਹਾਡੇ ਕਿਤੇ ਵੀ ਹੈ ਨਾ, ਜਿਵੇਂ ਮੈਂ ਦੱਸਿਆ ਵੀ ਗੁਟਕਾ ਸਾਹਿਬ ਰੱਖੇ ਹੋਣ ਜਾਂ ਫਿਰ ਗੁਰੂ ਘਰ ਵੱਲ ਤੁਸੀਂ ਇਦਾਂ ਹੱਥ ਜੋੜ ਕੇ ਇਦਾਂ ਇਹ ਪਰਚੀਆਂ ਨੂੰ ਰੱਖਣਾ। ਜਿਵੇਂ ਕਿ ਇਹ ਦੋਨੋਂ ਪਰਚੀਆਂ ਨੇ, ਹੁਣ ਜਿਵੇਂ ਇਹ ਪਰਚੀ ਇਹ ਥੋੜੀ ਜਿਹੀ ਇੱਧਰ ਵੱਲ ਹੈਗੀ ਨਾ, ਇਸ ਨੂੰ ਆਪਾਂ ਚੁੱਕ ਲੈਣਾ। ਚੁੱਕ ਕੇ ਫਿਰ ਆਪਾਂ ਇਹਨੂੰ ਕੀ ਕਰਾਂਗੇ, ਫਿਰ ਆਪਾਂ ਇਹਨੂੰ ਖੋਲ ਲੈਣਾ ਹੈਗਾ ਹਨਾ। ਖੋਲ ਕੇ ਜੋ ਵੀ ਇਹਦੇ ਉੱਪਰ ਲਿਖਿਆ ਹੋਵੇਗਾ ਉਸ ਨੂੰ ਤੁਸੀਂ ਆਪਣਾ ਫੈਸਲਾ ਸਮਝ ਲੈਣਾ। ਫਿਰ ਕਈ ਭੈਣ ਭਰਾਵਾਂ ਦਾ ਮੈਨੂੰ ਮੈਸੇਜ ਆਇਆ ਸੀਗਾ ਕਿ ਦੀਦੀ ਅਗਰ ਨਾ ਵਾਲੀ ਪਰਚੀ ਆ ਜੇ ਵੀ ਨਹੀਂ ਬਣੇਗਾ ਵੀ ਫੇਰ ਅਸੀਂ ਕੀ ਕਰੀਏ। ਫਿਰ ਤੁਸੀਂ ਨੇ ਘੱਟੋ ਘੱਟ ਗਿਆਰਾਂ ਦਿਨ ਜਾਂ ਇੱਕੀ ਦਿਨ ਜਪਜੀ ਸਾਹਿਬ ਜੀ ਦਾ ਪਾਠ ਕਰਨਾ, ਫਿਰ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਜੀ ਨੂੰ ਪੁੱਛਣਾ, ਅਰਦਾਸ ਕਰਕੇ ਪੁੱਛਣੀ ਵਾਹਿਗੁਰੂ ਜੀ ਦਾ। ਤਿੰਨ ਵਾਰ ਤੁਸੀਂ ਪੁੱਛ ਸਕਦੇ ਹੋ ਉਸੇ ਕੰਮ ਨੂੰ ਅਗਰ ਤੁਹਾਨੂੰ ਨਾ ਵਾਲੀ ਪਰਚੀ ਆਉਂਦੀ ਹੈ।
ਤਾਂ ਵਾਹਿਗੁਰੂ ਜੀ, ਕਿਉਂਕਿ ਜਿਹੜਾ ਤੀਜਾ ਹੁਕਮ ਹੋਵੇਗਾ ਉਹ ਵਾਹਿਗੁਰੂ ਜੀ ਦਾ ਅਟਲ ਹੁਕਮ ਹੋਵੇਗਾ ਹੋਵੇਗਾ ਉਹੀ ਚੀਜ਼ ਜਿਹੜੀ ਉਹ ਆਵੇਗੀ। ਤੇ ਦੂਸਰੀ ਗੱਲ ਜਿਹੜੀ ਕਿ ਚੌਦਾਂ ਸੌ ਤੀਹ ਮੈਂ ਉਲਟਾ ਕਿਉਂ ਲਿਖਿਆ ਸੀ, ਉਹ ਮੈਂ ਉਲਟਾ ਨਹੀਂ ਲਿਖਿਆ ਸੀ ਕਿਉਂਕਿ ਜਿਹੜਾ ਕੈਮਰੇ ਦਾ ਫਰੰਟ ਵਾਲਾ ਮੂੰਹ ਹੈ ਨਾ, ਉਹ ਮੇਰੇ ਵੱਲ ਹੁੰਦਾ, ਕਿਉਂਕਿ ਮੈਂ ਵੀਡੀਓ ਖੁਦ ਹੀ ਸ਼ੂਟ ਕਰਦੀ ਹਾਂ। ਤਾਂ ਜਦੋਂ ਮੈਂ ਤੁਹਾਨੂੰ ਇਸ ਤਰੀਕੇ ਨਾਲ ਨੋਟਬੁੱਕ ਦਿਖਾਈ ਨਾ, ਤਾਂ ਤੁਹਾਨੂੰ ਪਿੱਛੋਂ ਦਿਖ ਰਿਹਾ ਹੈਗਾ। ਉਲਟਾ ਨਹੀਂ ਲਿਖਣਾ, ਪਹਿਲੇ ਪੇਜ ਤੋਂ ਹੀ ਲਿਖਣਾ। ਜਿਹੜਾ ਆਪਣਾ ਫਰੰਟ ਵਾਲਾ ਪੇਜ ਉਹ ਆਪਾਂ ਸ਼ੁਰੂ ਕਰਦੇ ਹਾਂ, ਇਦਾਂ ਓਪਨ ਕਰਦੇ ਹਾਂ, ਉੱਥੋਂ ਹੀ ਸ਼ੁਰੂ ਕਰਨਾ ਹੈ ਤੁਸੀਂ ਨੇ। ਇਹ ਤੁਸੀਂ ਚੌਦਾਂ ਸੌ ਤੀਹ ਸਿਰਫ ਇੱਕ ਵਾਰ ਹੀ ਲਿਖਣਾ ਹੈ, ਬਾਰ-ਬਾਰ ਨਹੀਂ ਲਿਖਣਾ ਹੈਗਾ। ਉਸ ਤੋਂ ਬਾਅਦ ਇਸ ਨੋਟਬੁੱਕ ਨੂੰ ਸੰਭਾਲ ਕੇ ਰੱਖਣਾ। ਜਦੋਂ ਵੀ ਤੁਹਾਨੂੰ ਦਿਨ ਦੇ ਵਿੱਚ ਟਾਈਮ ਲੱਗਦਾ, ਜਦੋਂ ਵੀ ਤੁਹਾਡਾ ਮਨ ਦੁਵਿਧਾ ਵਿੱਚ ਆਉਂਦਾ, ਕੁਝ ਵੀ ਤੁਹਾਡੇ ਹੁੰਦਾ ਹੈ ਨਾ, ਤਾਂ ਤੁਸੀਂ ਇਸ ਨੋਟਬੁੱਕ ਨੂੰ ਪੜ੍ਹ ਲੈਣਾ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ। ਜੋ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਇੱਕ ਵਾਰ 'ਚ ਹੀ ਲਿਖ ਲੈਣੀਆਂ ਨੇ। ਇਹ ਨਹੀਂ ਹੈਗਾ ਵੀ ਤੁਸੀਂ ਇੱਕ ਲਿਖ ਲਈ, ਫੇਰ ਤੁਸੀਂ ਚੌਦਾਂ ਸੌ ਤੀਹ ਵਾਰੀ ਵਾਹਿਗੁਰੂ ਲਿਖਿਆ, ਦੁਬਾਰਾ ਫੇਰ ਤੁਸੀਂ ਲਿਖ ਲਈ, ਇਦਾਂ ਨਹੀਂ। ਪਹਿਲਾਂ ਤੁਸੀਂ ਇੱਕ ਪੇਜ ਤੇ ਲਿਖ ਲਓ, ਫਿਰ ਉਸ ਤੋਂ ਬਾਅਦ ਤੁਸੀਂ ਚੌਦਾਂ ਸੌ ਤੀਹ ਵਾਰੀ ਵਾਹਿਗੁਰੂ ਜੀ ਲਿਖਣਾ। ਉਸ ਤੋਂ ਬਾਅਦ ਜਦੋਂ ਵੀ ਤੁਹਾਨੂੰ ਹੋਵੇ ਵੀ ਤੁਹਾਡੀ ਉਹ ਮੰਗ ਹੈ ਜਿਹੜੀ ਇੱਕ ਪੂਰੀ ਹੋ ਗਈ, ਉਹਨੂੰ ਟਿਕ ਕਰ ਦਿਓ ਤੇ ਅਗਲੀ ਤੁਸੀਂ ਚਾਹੁੰਦੇ ਵੀ ਪੂਰੀ ਹੋ ਜੇ ਤਾਂ ਅਰਦਾਸ ਕਰੋ ਤੇ ਇਸ ਨੂੰ ਪੜ੍ਹੋ। ਚੌਦਾਂ ਸੌ ਤੀਹ ਵਾਰੀ ਜਿਹੜਾ ਤੁਹਾਡਾ ਲਿਖਿਆ ਹੋਇਆ ਉਹਨੂੰ ਪੜ੍ਹੋ। ਕਈ ਭੈਣ ਭਰਾ ਨੇ ਮੈਨੂੰ ਪੁੱਛਿਆ ਸੀ ਕਿ ਜਿਹੜਾ ਦੀਦੀ ਤੁਸੀਂ ਸ਼ਬਦ ਦੱਸਿਆਗਾ ਵੀ ਹਾਂ ਉਹਨੂੰ ਪਾਕਟ ਦੇ ਵਿੱਚ ਲਿਜਾ ਸਕਦੇ ਆ, ਕਈ ਭੈਣ ਭਰਾਵਾਂ ਨੂੰ ਬਹੁਤ ਡਾਊਟ ਆਉਂਦਾ ਇਸ ਚੀਜ਼ ਦਾ। ਉਸ ਤੋਂ ਬਾਅਦ ਤੁਸੀਂ ਇਹ ਨੋਟਬੁੱਕ ਨੂੰ ਬਿਲਕੁਲ ਸੰਭਾਲ ਕੇ ਰੱਖਣਾ, ਕਿਉਂਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਤੁਸੀਂ ਐ ਸਮਝ ਲਓ ਵੀ ਇੱਕ ਗੁਰੂ ਸਾਹਿਬ ਜੀ ਦਾ ਹੁਕਮ ਤੁਹਾਡੇ ਕੋਲੇ ਹੈਗਾ ਨਾ, ਅਗਰ ਪਿਆਰ ਕਰਦੇ ਹੋ ਤੁਸੀਂ ਗੁਰੂ ਸਾਹਿਬ ਜੀ ਨੂੰ। ਤੇ ਜਿਹੜੀ ਸਲਿੱਪਾਂ ਵਾਲੀ ਹੈਗੀ, ਉਹ ਜਦੋਂ ਤੁਹਾਨੂੰ ਪਤਾ ਲੱਗ ਜੇ ਤਾਂ ਤੁਸੀਂ ਉਹ ਪਰਚੀਆਂ ਨੂੰ ਜਲਾ ਦੇਣਾ। ਜਲਾ ਕੇ ਉਸ ਤੋਂ ਬਾਅਦ ਫਿਰ ਤੁਸੀਂ ਕਿਸੇ ਵੀ ਆਪਣੇ ਗਮਲੇ ਵਗੈਰਾ ਦੇ ਵਿੱਚ ਪਾ ਦੇਣਾ ਹੈਗਾ। ਇਹ ਚੀਜ਼ ਹੈਗੀ, ਇਸ ਚੀਜ਼ ਨੂੰ ਤੁਸੀਂ ਬਹੁਤ ਧਿਆਨ ਦੇ ਨਾਲ ਤੇ ਵਿਸ਼ਵਾਸ ਦੇ ਨਾਲ ਕਰਨਾ ਹੈ, ਕਦੇ ਵੀ ਮਨ ਡਲਾਉਣਾ ਨਹੀਂ, ਕਿਉਂਕਿ ਜੇ ਮਨ ਡੋਲ ਗਿਆ ਫਿਰ ਕੁਝ ਵੀ ਹਾਸਿਲ ਹੋਣ ਵਾਲਾ ਨਹੀਂ ਹੈਗਾ। ਤੇ ਬਾਕੀ ਚਲੋ ਕੋਈ ਵੀ ਤੁਹਾਨੂੰ ਫਿਰ ਵੀ ਡਾਊਟ ਰਹਿੰਦਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਵੈਸੇ ਤਾਂ ਤੁਹਾਡਾ ਡਾਊਟ ਕਲੀਅਰ ਹੋ ਗਿਆ ਹੋਵੇਗਾ, ਇਸ ਲਈ ਅੱਜ ਮੈਂ ਬਹੁਤ ਛੋਟੀ ਵੀਡੀਓ ਬਣਾਈ ਹੈ। ਤਾਂ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਆਪਣਾ ਦੂਸਰਾ channel Kiran cooking and stitching, please ਉਹਨੂੰ ਵੀ ਸਬਸਕ੍ਰਾਈਬ ਕਰ ਲਓ।